ਰਾਗ ਗਉੜੀ ਪੂਰਬੀ ਬਾਵਨ ਅਖਰੀ ਕਬੀਰ ਜੀਉ ਕੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਬਾਵਨ ਅਛਰ ਲੋਕ ਤ੍ਰੈ ਸਭ ਕਿਛ ਇਨ ਹੀ ਮਾਹੇ। ਇਹ ਅੱਖਰ ਖਿਰ ਜਾਹੇਂਗੇ ਉਹ ਅਖਰ ਇਨ ਮਹਿ ਨਾਹੇ।
ਬਾਵਨ ਅਛਰ ਲੋਕ ਤ੍ਰੈ ਸਭ ਕੁਝ ਇਨ ਹੀ ਮਾਹਿ, ਇਹ ਅੱਖਰ ਖਰ ਜਾਏਂਗੇ, ਉਹ ਅੱਖਰ ਤਿੰਨ ਤਿੰਨ ਰੂਪ ਬਦਲਤੇ, ਇੱਕੋ ਹੀ ਪੰਕਤੀ ਚ ਤਿੰਨ ਰੂਪ ਦੇ ਦਿੱਤੇ ਅੱਖਰ ਦੇ।
ਇਨ ਮਹਿ ਇਨ ਮਹਿ ਨਾਹੇ।
ਪਹਿਲਾ ਰੂਪ ਅੱਛਰ ਹੈ, ਅਕਸ਼ਰ ਛੱਡਤਾ, ਸੰਸਕ੍ਰਿਤ ਵਿੱਚ ਅਕਸ਼ਰ ਸੀ, ਇਹਨੂੰ ਅਕਸ਼ਰ ਕੀ ਅਕਸ਼ਰ, ਜੋ ਘਟਦਾ ਨਹੀਂ, ਜਿਹੜਾ ਘਟੇ ਨਾ ਨਾ ਉਹ ਅਕਸ਼ਰ ਹੈ, ਜੋ ਕਸ਼ਰ ਨਹੀਂ ਹੁੰਦਾ। ਜੇ ਜਰਾ ਰੋਗ ਨਹੀਂ, ਜਿਹ ਚ ਜਰਾ ਰੋਗ ਨਹੀਂ ਹੈ, ਅਕਸ਼ਰ ਹੈ। ਇਸੇ ਕਰਕੇ ਅਕਸ਼ਰ ਧਾਮ ਉਹ ਅਕਸ਼ਰ ਧਾਮ ਹੈ, ਅਕਸ਼ਰ ਨਹੀਂ ਲਫ਼ਜ਼, ਅਕਸ਼ਰ ਹੈ, ਕਸ਼ਰ, ਅਕਸ਼ਰ। ਕਸ਼ਰ ਹੁੰਦਾ ਥੋੜਾ ਥੋੜਾ ਕਰਕੇ ਘਟ ਜਾਣਾ, ਪੁਰਾਣਾ ਹੋ ਜਾਣਾ। ਅਕਸ਼ਰ ਹੈ ਜੋ ਪੁਰਾਣਾ ਨਹੀਂ ਹੁੰਦਾ। ਜੋ ਅੱਖਰਾਂ 'ਚ ਗਿਆਨ ਆ ਜਾਊਗਾ ਓਨਾ ਹੀ ਰਹਿੰਦਾ, ਘਟਦਾ ਨਹੀਂ ਹੁੰਦਾ। ਜੋ ਜ਼ਬਾਨੀ ਆਦਾ ਘਟ ਜਾਂਦਾ, ਜੋ ਜ਼ਬਾਨੀ ਆਦਾ ਉਹ ਘਟ ਜਾਂਦਾ, ਜੋ ਲਿਖਤ ਵਿੱਚ ਆ ਗਿਆ ਓਨਾ ਹੀ ਰਹਿੰਦਾ, ਘਟਦਾ ਨਹੀਂ। ਇਸ ਕਰਕੇ ਇਹਨਾਂ ਨੂੰ ਅਕਸ਼ਰ ਕਿਹਾ ਹੋਇਆ। ਹੁਣ ਉਹਦੇ ਬਾਅਦ ਭਾਸ਼ਾ ਬਦਲੀ, ਅੱਛਰ ਆ ਗਿਆ, ਛੱਛੇ ਨਾਲ, ਆੜਾ ਛੱਛਾ ਰਾੜਾ ਅੱਛਰ। ਕਬੀਰ ਅੱਛਰ ਲਫ਼ਜ਼ ਵਰਤਦਾ, ਅਕਸ਼ਰ ਨਹੀਂ ਵਰਤਦਾ। ਕੋ ਸੰਸਕ੍ਰਿਤ ਤੋਂ ਬਾਅਦ ਜਿਹੜਾ ਉਹਨੇ ਪੜ੍ਹਿਆ ਗ੍ਰੰਥ, ਉੱਥੇ ਅੱਛਰੇ ਹੈ, ਉੱਥੇ ਅਕਸ਼ਰ ਨਹੀਂ ਹੈ, ਸੰਸਕ੍ਰਿਤ ਨਹੀਂ ਹੈ, ਦੂਜੀ ਭਾਸ਼ਾ ਉੱਥੇ। ਉਹ ਕਹਿੰਦਾ ਬਾਵਨ ਅੱਛਰ, ਮੇਰੇ ਕੋਲ ਬਵੰਜਾ ਅੱਛਰ ਨੇ, ਅੱਖਰ ਜਿਹਨੂੰ ਆਪਾਂ ਕਹਿੰਦੇ ਹਾਂ, ਹਿੰਦੀ ਦੇ ਬਵੰਜਾ ਹੀ ਅੱਖਰ ਨੇ। ਬਾਵਨ ਅੱਛਰ ਲੋਕ ਤ੍ਰੈ, ਤਿੰਨ ਲੋਕ ਨੇ, ਤਿੰਨ ਲੋਕ ਦਾ ਮੈਂ ਗਿਆਨ ਦੇਣਾ, ਬਵੰਜਾ ਅੱਖਰਾਂ 'ਚ ਬੰਦ ਕਰਨਾ। ਬਵੰਜਾ ਅੱਖਰਾਂ 'ਚ ਤਿੰਨ ਲੋਕ ਦੀ ਗੱਲ ਕਰਨੀ ਹੈ। ਬਾਵਨ ਅੱਛਰ ਲੋਕ ਤ੍ਰੈ, ਸਭ ਕੁਛ, ਸਾਰਾ ਕੁਛ ਇਹਨਾਂ ਡੱਬਿਆਂ 'ਚ ਬੰਦ ਕਰ ਦੇਣਾ, ਇਹਦੇ ਡੱਬੇ ਬਣਾ ਕੇ ਸਭ ਕੁਛ ਇਹਦੇ ਬੰਦ ਕਰ ਦੇਣਾ, ਦੇ ਦੇਣਾ, ਪੁੜੀਆਂ ਬਣਾ ਕੇ, ਡੱਬੇ ਬਣਾ ਕੇ ਪੈਕ ਕਰਕੇ ਦੇ ਦੇਣਾ, ਪੇਟੀਆਂ ਭਰ ਕੇ।
ਹਾਂ, ਸਭ ਕਿਛ ਇਨ ਹੀ ਮਾਹੇ। ਇਹ ਅੱਖਰ ਖਿਰ ਜਾਹੇਂਗੇ ਉਹ ਅੱਖਰ ਇਨ ਮਹਿ ਨਾਹੀ।
ਇਹ ਅੱਖਰ, ਹੁਣ ਅੱਖਰ ਪੰਜਾਬੀ ਵਾਲਾ ਵਰਤਾ, ਕਬੀਰ ਵੇਲੇ ਅੱਖਰ ਕਹਿਣ ਲੱਗ ਗਏ ਸੀ, ਉਦੋਂ ਪਹਿਲਾਂ ਅੱਛਰ ਕਹਿੰਦੇ ਸੀ, ਉਦੋਂ ਪਹਿਲਾਂ ਅਕਸ਼ਰ ਕਹਿੰਦੇ ਸੀ, ਭਾਸ਼ਾ ਬਦਲ ਗਈ। ਇਹ ਅੱਖਰ ਖਿਰ ਜਾਏਂਗੇ। ਹੁਣ ਅੱਖਰ ਕਹਿਣ ਤੇ ਕਬੀਰ ਨੂੰ ਇਹ ਸ਼ੰਕਾ ਹੋ ਗਈ। ਕਬੀਰ ਇਹ ਕਹਿਣਾ ਚਾਹੁੰਦਾ ਹੈ, ਅਲਰਟ ਕਰਨਾ ਚਾਹੁੰਦਾ ਹੈ ਕਿ ਅੱਖਰ ਜਿਹੜਾ ਲਫ਼ਜ਼ ਹੈ ਆਲਰੇਡੀ ਸੀ, ਅੱਖਰ ਜੋ ਖਰਦਾ ਨਹੀਂ, ਅਕਸ਼ਰ ਦਾ ਅੱਖਰ ਲਫ਼ਜ਼ ਬਣਦਾ ਅਸਲ 'ਚ। ਜਦ ਅਸੀਂ ਇਹਦਾ ਨਾਮ ਅੱਖਰ ਕਰ ਲਿਆ, ਅਖਰ ਔਰ ਅੱਖਰ ਇੱਕੋ ਹੀ ਸੈਂਸ ਵਿੱਚ ਹੁੰਦੇ ਨੇ।
ਅਰਥ ਦੋ ਨੇ, ਜਿਵੇਂ ਅਕਸ਼ਰ ਦੇ ਅਰਥ ਦੋ ਨੇ। ਇੱਕ ਤਾਂ ਇਹ ਅੱਖਰਾਂ ਨੂੰ ਅਸੀਂ ਅਕਸ਼ਰ ਕਹਿੰਦੇ ਹਾਂ, ਇਹ ਕੋਈ ਇਹਦਾ ਅਰਥ ਹੈ ਅੱਖਰ, ਅਕਸ਼ਰ ਦਾ ਅਰਥ ਹੈ ਜੋ ਖਰਦਾ ਨਹੀਂ। ਇਵੇਂ ਅਖਰ ਜਦ ਵਰਤਾਂਗੇ, ਅੱਖਰ ਜਦ ਵਰਤਾਂਗੇ, ਜਦ ਇਹ ਲਿਖਦਾ ਜਾਂ ਅੱਖਰ ਵਰਤਾਂਗੇ ਤਾਂ ਉਹ ਇਹ ਹੈ ਵੀ ਉਹ ਖਰਦਾ ਨਹੀਂ, ਘਟਦਾ ਨਹੀਂ। ਇਹ ਅੱਖਰ ਖਰ ਜਾਣਗੇ, ਇਹ ਅੱਖਰ ਤਾਂ ਖਰ ਜਾਣਗੇ, ਪੁਰਾਣੇ ਹੋ ਜਾਣਗੇ, ਪਰ ਜਿਹੜਾ ਅੱਖਰ ਗਿਆਨ ਹੈ ਇਹਦੇ ਵਿੱਚ, ਜੋ ਸੱਚ ਹੈ ਇਹਦੇ ਵਿੱਚ ਪਾਇਆ, ਤੇ ਚੇਤਨ ਜਿਹਦੀ ਮੈਂ ਗੱਲ ਕਰਦਾ, ਚੇਤਨ ਦੀ ਜਿਹਦਾ ਗਿਆਨ ਕਰਾਉਣਾ ਨਾ, ਉਹ ਨਹੀਂ ਇਹਨਾਂ 'ਚ ਹੈ ਅੱਖਰਾਂ 'ਚ। ਇਹ ਨਾ ਕਿਤੇ ਮੰਨ, ਕਿਉਂਕਿ ਇਹ ਗੱਲ ਕਿਉਂ ਕਹੀ? ਕਿਉਂਕਿ ਜਿਹੜਾ ਓਮ ਲਿਖਿਆ ਹੋਇਆ ਉਹਨੂੰ ਓਮ ਮੰਨਣ ਲੱਗ ਗਏ ਸੀ, ਜੋ ਰਾਮ ਲਿਖਿਆ ਹੋਇਆ ਉਹਦੀ ਪੂਜਾ ਹੋਣ ਲੱਗੀ ਸੀ। ਉਹ ਕਹਿੰਦਾ ਨਾ ਅੱਖਰਾਂ ਦੀ ਪੂਜਾ ਨਹੀਂ ਕਰਨੀ। ਰਾਮ ਦੇ ਲਿਖਤ ਦੀ ਪੂਜਾ ਹੋਣ ਲੱਗ ਗਈ ਸੀ, ਓਮ ਨੂੰ ਲਿਖ ਕੇ ਉਹਦੀ ਪੂਜਾ ਹੋਣ ਲੱਗ ਗਈ ਸੀ।
ਉਹ ਲਿਖ ਕੇ ਮਿੱਟੇ
ਉਹਦਾ ਮਤਲਬ ਹੈ ਜਿਹੜਾ ਓਮਕਾਰ ਆ, ਓਮ ਹੈ, ਉਹਦੀ ਪੂਜਾ ਨਹੀਂ ਕਰਨੀ, ਅੱਖਰ ਦੀ ਪੂਜਾ ਨਹੀਂ ਕਰਨੀ। ਉਹ ਨਹੀਂ ਇਹਦੇ ਵਿੱਚ ਅੱਖਰਾਂ 'ਚ ਹੁੰਦਾ। ਇਹ ਉਹਦੀ ਗੱਲ ਹੈ, ਇਹ ਉਹਦਾ ਸੰਕੇਤਕ ਅਸੀਂ ਦੱਸਿਆ ਹੋਇਆ।
ਉਹ ਅਖਰ ਉਹ ਅਖਰ ਇਨ ਮਹਿ ਨਾਹਿ,
ਉਹ ਅਸਲੀ ਜਿਹਦੀ ਗੱਲ ਹੈ ਉਹ ਨਹੀਂ ਹੈ ਇਹਦੇ ਵਿੱਚ, ਅੱਖਰ ਨੇ। ਅਖਾਰਾ ਅੱਖਰ 'ਚ ਫਰਕ ਹੈ, ਉਹ ਅਖਾਰਾ ਹੈ ਅੱਖਰ। ਹੁਣ ਅੱਖਰ ਨੂੰ ਅਖਾਰਾ, ਅਖਰ ਨੂੰ ਅੱਖਰ ਮੰਨ ਲਿਆ, ਰਲਾਤੀ ਗੱਲ। ਜੋ ਅਖਾਰਾ ਹੈ ਉਹਨੂੰ ਅੱਖਰ ਮੰਨ ਲਿਆ। ਅੱਜ ਵੀ ਉਹੀ ਗੱਲ, ਅਖਰ ਨੂੰ ਅੱਖਰ ਮੰਨਣ ਦੀ ਉਹ ਗਲਤੀ ਕੀਤੀ ਹੋਈ ਹੈ ਜਿਹੜਾ ਗੁਰੂ ਬਣਾਇਆ। ਜਿਹੜੀ ਸਾਵਧਾਨੀ ਕਿਹਾ ਸੀ ਵਰਤਣ ਨੂੰ, ਟ੍ਰੈਸਪਾਸ ਕਰ ਗਏ ਉਹਨੂੰ। ਉਹ ਕਿਹਾ ਸੀ ਜਿਹਦੀ ਮੈਂ ਗੱਲ ਕਰ ਰਿਹਾ ਨਾ ਰਾਤ ਦੀ, ਉਹ ਨਹੀਂ ਹੈਗਾ ਅੱਖਰਾਂ 'ਚ ਹੁੰਦਾ, ਉਹ ਬਾਹਰ ਹੁੰਦਾ। ਉਹ ਤਾਂ ਭੁੱਖ ਲੱਗਦੀ ਹੈ, ਪਿਆਸ ਲੱਗਦੀ ਹੈ, ਉਹ ਸੋਚਦਾ, ਸਮਝਦਾ। ਉਹ ਚੇਤਨਾ ਇਹਦੇ ਚੇਤਨਾ ਕਿੱਥੇ? ਲੇਕਿਨ ਚੇਤਨਾ ਹੀ ਕਹਿਣ ਲੱਗ ਗਏ ਜਿਹੜੇ ਸੀ ਨਾ ਦਸ ਨੰਬਰ ਹੀ, ਦਸ ਨੰਬਰ ਤਾਂ ਥੋੜੇ ਨੇ ਉਹਨਾਂ ਵਾਸਤੇ। ਦਸ ਨੰਬਰ ਤਾਂ ਵਿਚਾਰੇ ਪੁਲਿਸ ਦੀ ਗ੍ਰਿਫਤ 'ਚ ਆ ਜਾਂਦੇ ਨੇ, ਠੀਕ ਵੀ ਹੋ ਜਾਂਦੇ ਨੇ, ਪੁਲਿਸ ਕਰ ਦਿੰਦੀ ਹੈ ਠੀਕ ਹੈ, ਠੀਕ ਹੋਣ ਵਾਲੀ ਨਹੀਂ। ਇਹ ਰੱਬ ਤੋਂ ਠੀਕ ਨਹੀਂ ਹੁੰਦੇ। ਇਹਦਾ ਪਰਮੇਸ਼ਰ ਤੇ ਉਹਦੇ ਨਾਲ ਮੋਰਚਾ ਲਾਈ ਖੜੇ ਨੇ ਪਰਮੇਸ਼ਰ ਨਾਲ ਲੋਕ। ਇਹਦਾ ਇਹਨਾਂ ਦੇ ਤਾਂ ਨੰਬਰ ਬਸ ਉਹੀ ਜਾਣਦਾ ਕੀ ਨੰਬਰ ਹੈ ਇਹਨਾਂ ਦਾ। ਜੋ ਸ਼ੈਤਾਨ ਬਚਾਇਆ
ਸੇ ਕਿਤ ਫੇਰੈ ਚਿੱਤ।
ਉਹ ਕਦੋਂ ਫਿਰ ਤੇਰੇ ਕਦੋਂ ਮੰਨਦੇ ਨੇ ਗੱਲ ਨੂੰ? ਨਹੀਂ ਮੰਨਿਆ, ਚਿੱਤ ਫੇਰਿਆ ਕਬੀਰ ਦੀ ਬਾਣੀ ਨੂੰ ਤਾਂ ਨਹੀਂ ਮੰਨੇ ਉਹ, ਅੱਜ ਵੀ ਨਹੀਂ ਮੰਨਦੇ, ਸ਼ੈਤਾਨ ਨੇ।
ਉਹ ਗੋਲਕ ਵਿੱਚ ਹੈ ਸ਼ੈਤਾਨ। ਸ਼ੈਤਾਨ ਗੋਲਕ ਦੇ ਵਿੱਚ ਹੁੰਦਾ। ਸ਼ੈਤਾਨ ਗੋਲਕ ਦਾ ਮਾਲਕ ਹੈ। ਸ਼ੈਤਾਨ ਮਾਇਆ 'ਚ ਹੁੰਦਾ ਹੈ। ਜਿੱਥੇ ਮਾਇਆ ਪ੍ਰਧਾਨ ਹੈ, ਸ਼ੈਤਾਨ ਪ੍ਰਧਾਨ ਹੈ। ਜਿੱਥੇ ਨਾਮ ਪ੍ਰਧਾਨ ਹੈ, ਉੱਥੇ ਇਨਸਾਨ ਪ੍ਰਧਾਨ ਹੈ। ਜਿੱਥੇ ਨਾਮ ਪ੍ਰਧਾਨ ਹੈ, ਸੱਚ ਪ੍ਰਧਾਨ ਹੈ, ਇਨਸਾਫ ਪ੍ਰਧਾਨ ਹੈ, ਪ੍ਰੇਮ ਪ੍ਰਧਾਨ ਹੈ, ਦਇਆ ਪ੍ਰਧਾਨ ਹੈ, ਉੱਥੇ ਇਨਸਾਨ ਪ੍ਰਧਾਨ। ਜਿੱਥੇ ਕੂੜ ਪ੍ਰਧਾਨ ਹੈ, ਕੂੜ ਫਿਰੇ ਪ੍ਰਧਾਨ ਵੇ ਲਾ ਲੋ, ਬੇਇਨਸਾਫੀ ਪ੍ਰਧਾਨ ਹੈ, ਝੂਠ ਤੂਫਾਨ ਪ੍ਰਧਾਨ ਹੈ, ਹੇਰਾ ਫੇਰੀ ਪ੍ਰਧਾਨ ਹੈ, ਉੱਥੇ ਸ਼ੈਤਾਨ ਪ੍ਰਧਾਨ ਹੈ। ਜਿੱਥੇ ਬਿੱਲ ਜਾਲੀ ਚੜ੍ਹਦੇ ਨੇ ਗੁਰਦੁਆਰਿਆਂ 'ਚ, ਉੱਥੇ ਸ਼ੈਤਾਨ ਪ੍ਰਧਾਨ ਹੈ। ਜਿੱਥੇ ਘਪਲੇ ਹੁੰਦੇ ਰਸੀਦਾਂ ਦੇ, ਸ਼ੈਤਾਨ ਪ੍ਰਧਾਨ ਹੈ। ਉਹਨਾਂ ਦੀ ਇਹ ਬਾਣੀ ਬਦਲੀ ਹੋਈ ਹੈ ਸ਼ੈਤਾਨਾਂ ਦੀ।
ਉਹ ਅਖਰ ਇਨ ਮਹਿ ਨਾਹਿ।
ਉਹੀ ਏਸੀ ਲਾਉਂਦੇ ਨੇ, ਉਹੀ ਸਭ ਕੁਝ ਡਰਾਮੇ ਕਰਦੇ ਨੇ। ਸ਼ੈਤਾਨ ਜਿੱਥੇ ਹੈ, ਜੋ ਸ਼ੈਤਾਨ ਭਜਾਇਆ ਸੋ ਕਿਉ ਫੇਰ ਨਹੀਂ ਮੰਨਦੇ ਹੋ, ਜੋ ਮਰਜ਼ੀ ਕਰੀ ਜਾਓ ਤੁਸੀਂ, ਕਿਉਂਕਿ ਗੁਰਬਾਣੀ ਮੰਨਦੀ ਹੈ ਨਾ।
ਚਿਤ।
ਸੋ ਕਿਉ ਫੇਰੇ ਚਿੱਤ ਤਾਂ ਫਰੀਦ ਕਹਿ ਰਿਹਾ। ਉਹ ਨਹੀਂ ਫੇਰਨਗੇ, ਉਹ ਨਹੀਂ ਮੰਨਣਗੇ। ਸਾਰੀ ਦੁਨੀਆ ਮੰਨੂਗੀ ਗੁਰਬਾਣੀ ਨੂੰ, ਇਹ ਨਹੀਂ ਹੋ ਸਕਦਾ। ਦੁਨੀਆ ਵਿਰੋਧ ਕਰੂਗੀ, ਦੁਨੀਆ ਵਿਰੋਧ ਕਰੂਗੀ। ਜੇ ਦੁਨੀਆ ਵਿਰੋਧ ਕਰੂਗੀ ਤਾਂ ਦੁਨੀਆ ਦੀ ਹੋਂਦ ਹੈ। ਦੁਨੀਆ ਦੀ ਓਨਾ ਚਿਰ ਹੋਂਦ ਹੈ ਜਿੰਨਾ ਚਿਰ ਗੁਰਬਾਣੀ ਦੀ ਦੁਨੀਆ ਵਿਰੋਧ ਕਰੂਗੀ। ਜਿੱਦਾਂ ਦੁਨੀਆ ਨੇ ਗੁਰਬਾਣੀ ਦਾ ਵਿਰੋਧ ਛੱਡਤਾ, ਦੁਨੀਆ ਹੀ ਖਤਮ ਹੋ ਜੂਗੀ। ਸਾਰੇ ਸੱਚਖੰਡ ਚਲੇ ਜਾਣਗੇ, ਦੁਨੀਆ ਕਿੱਥੇ ਰਹਿ ਜੂਗੀ? ਦੁਨੀਆ ਦੀ ਹੋਂਦ ਓਨਾ ਚਿਰ ਹੈ ਜਿੰਨਾ ਚਿਰ ਸੱਚ ਦਾ ਵਿਰੋਧ ਕਰੂਗੀ। ਜਿੱਦਣ ਦੁਨੀਆ ਨੇ ਸੱਚ ਦਾ ਵਿਰੋਧ ਛੱਡਤਾ, ਸਾਰੇ ਆਪਣੇ ਘਰ ਚਲੇ ਜਾਣਗੇ, ਦੁਨੀਆ ਖਤਮ, ਸਾਰੇ ਮੁਕਤ ਹੋ ਜਾਣਗੇ। ਜਿਨ੍ਹਾਂ ਨੇ ਦੁਨੀਆ ਤੇ ਰਾਜ ਕਰਨਾ, ਉਹ ਸੱਚ ਦਾ ਖਿਲਾਫ ਕਰਨਗੇ ਹੀ ਕਰਨਗੇ। ਕਿ ਦੁਨੀਆ ਚਾਹੀਦੀ ਹੈ ਉਹਨਾਂ ਨੂੰ, ਦੁਨੀਆ ਤੇ ਰਾਜ ਨਹੀਂ ਕਰਨਾ। ਜਿਨ੍ਹਾਂ ਨੇ ਦੁਨੀਆ ਤੇ ਰਾਜ ਕਰਨਾ, ਉਹਨਾਂ ਨੂੰ ਦੁਨੀਆ ਚਾਹੀਦੀ ਹੈ। ਜਿਨ੍ਹਾਂ ਨੇ ਹੁਕਮ ਚੱਲਣਾ, ਉਹਨਾਂ ਨੂੰ ਦੁਨੀਆ ਚਾਹੀਦੀ, ਉਹਨਾਂ ਨੂੰ ਹੁਕਮ ਚਾਹੀਦਾ। ਜਿਨ੍ਹਾਂ ਨੇ ਆਪਣੇ ਭਾਣੇ ਚੱਲਣਾ, ਉਹਨਾਂ ਨੂੰ ਦੁਨੀਆ ਚਾਹੀਦੀ ਹੈ। ਜਿਨ੍ਹਾਂ ਨੇ ਗੁਰ ਦੇ ਭਾਣੇ ਚੱਲਣਾ, ਉਹਨਾਂ ਨੂੰ ਦੁਨੀਆ ਨਹੀਂ ਚਾਹੀਦੀ। ਦੋ ਧੜੇ ਨੇ ਇਹ, ਤੀਜਾ ਹੋਰ ਕੋਈ ਨਹੀਂ। ਇੱਕ ਸ਼ੈਤਾਨ ਦਾ ਧੜਾ, ਇੱਕ ਇਨਸਾਨ ਦਾ ਧੜਾ। ਸ਼ੈਤਾਨ ਦਾ ਧੜਾ ਸੱਚ ਤੋਂ ਖਿਲਾਫ ਰਹੂਗਾ, ਰਿਹਾ ਪਿੱਛੇ ਰਿਹਾ, ਹੁਣ ਹੈ ਔਰ ਗਾਹਾਂ ਨੂੰ ਰਹੂਗਾ। ਜਿੰਨਾ ਚਿਰ ਦੁਨੀਆ, ਜਿੰਨਾ ਚਿਰ ਖਿਲਾਫ ਰਹੂਗਾ ਓਨਾ ਚਿਰ ਦੁਨੀਆ। ਜਦੋਂ ਇਹਨੇ ਖਿਲਾਫ ਛੱਡਤੀ, ਖਤਮ। ਜਿਹਨੇ ਵੀ ਸੱਚ ਦੀ ਖਿਲਾਫਤ ਛੱਡਤੀ, ਉਹ ਸੰਸਾਰ ਤੋਂ ਬਾਹਰ ਚਲਾ ਜਾਂਦਾ ਹੈ। ਉਹ ਸੱਚਖੰਡ 'ਚ ਪ੍ਰਵੇਸ਼ ਕਰਨ, ਉਹਦਾ ਪ੍ਰਵੇਸ਼ ਸੱਚਖੰਡ 'ਚ ਹੈ। ਸੱਚਖੰਡ ਵਿੱਚ ਉਹਦਾ ਪ੍ਰਵੇਸ਼ ਹੈ ਜਿਹੜਾ ਸੱਚ ਦਾ ਵਿਰੋਧ ਛੱਡ ਦੇਵੇ। ਜਿਹੜਾ ਸੱਚ ਦਾ ਵਿਰੋਧ ਕਰਦਾ, ਉਹਨੂੰ ਸੱਚਖੰਡ ਵਾਲੇ ਕਿਵੇਂ ਵੜਨ ਦੇ ਦੇਣਗੇ? ਇਹ ਸਭ ਖੋਟੇ ਨੇ, ਖੋਟੇ ਸਿੱਟੇ ਨਾ।
ਇਹ ਜਿਹੜਾ ਧਨ ਹੈ ਵੀ ਖੋਟਾ ਧਨ ਹੈ। ਜਿਹੜਾ ਖੋਟਾ ਗੋਲ ਕਿ ਜਿਹੜਾ ਧਨ ਪੈਂਦਾ ਇੱਥੇ ਦੇ ਤਾਂ ਆਪਣਾ ਖੋਟਾ ਨਹੀਂ, ਦੁਨੀਆ ਦੇ ਵਿੱਚ ਖਰਾ ਹੀ ਹੈ। ਸੱਚਖੰਡ ਵਿੱਚ ਖੋਟਾ ਉੱਥੇ ਨਹੀਂ ਚੱਲਦਾ ਹੈ, ਉੱਥੇ ਨਹੀਂ ਚੱਲਦਾ ਹੈ। ਉੱਥੇ ਖੋਟਾ ਹੈ, ਇੱਥੇ ਖਰਾ। ਇਹ ਖੋਟਿਆਂ ਦਾ ਧਨ ਬਣਾਇਆ ਹੋਇਆ, ਖੋਟਿਆਂ ਦਾ ਧਨ ਮੰਨਿਆ ਹੋਇਆ। ਧਨ ਖੋਟਾ, ਖੋਟਿਆਂ ਦਾ ਧਨ, ਖੋਟਿਆਂ ਦਾ ਧਨ ਮੰਨਿਆ ਹੋਇਆ। ਖਰੇ ਦਾ ਤੁਹਾਨੂੰ ਮੰਨਦੇ ਹੀ ਨਹੀਂ, ਉਹਨਾਂ ਦਾ ਤਾਂ ਨਾਮ ਧਨ ਹੁੰਦਾ। ਜਿਹੜੇ ਗਿਆਨਵਾਨ ਨੇ ਉਹਨਾਂ ਨੇ ਤੁਹਾਨੂੰ ਧਨ ਨਹੀਂ ਮੰਨਿਆ, ਜਿਹਨੂੰ ਖੋਟੇ ਮੰਨਦੇ ਨੇ। ਕਹਿੰਦੇ ਗਿਆਨੀਆਂ ਦਾ ਧਨ ਨਾਮ ਹੈ, ਨਾਮ ਹੈ ਉਹਨਾਂ ਦਾ ਧਨ। ਨਾਮ ਨੂੰ ਕਿਉਂ ਨਹੀਂ ਧਨ ਮੰਨਿਆ, ਇਹਨੂੰ ਕਿਉਂ ਮੰਨਿਆ? ਸ਼ੈਤਾਨ ਦੀ ਕਰਾਮਾਤ ਹੈ ਸਾਰੀ। ਸ਼ੈਤਾਨ ਨੇ ਕਬਜ਼ਾ ਕਰ ਲਿਆ। ਸ਼ੈਤਾਨ ਕਬਜ਼ਾ ਕਰ ਲੈਂਦਾ ਹੁੰਦਾ ਹੈ ਉਸ ਬੈਠ ਕਰਕੇ, ਉਸ ਬੈਠ ਇਹ ਸ਼ੈਤਾਨ ਅੱਗੇ ਆ ਜਾਂਦਾ। ਜਿਵੇਂ ਕਾਂਗਰਸ ਦੇ ਜਿਹੜੇ ਵਿਰੋਧ ਕਰਦੇ ਸੀ ਅੰਗਰੇਜ਼ਾਂ ਬੜੇ ਅੰਗਰੇਜ਼ਾਂ ਨਾਲ, ਉਹ ਕਾਂਗਰਸ ਵੜ ਗਿਆ ਕਿ ਕਾਂਗਰਸ ਦਾ ਹੀ ਭੱਠਾ ਬਿਠਾ ਦਿੱਤਾ। ਕਾਂਗਰਸ ਵਾਲਿਆਂ ਵੀ ਰਲਾ ਲਏ, ਲੜਾਈ ਤਾਂ ਨਹੀਂ ਹੁੰਦੇ ਵਿਰੋਧੀ, ਜਦ ਤੋਂ ਅਸੀਂ ਰਲਾ ਲਏ ਜਦ ਤੋਂ ਭੱਠਾ ਬਿਠਾ ਦਿੱਤਾ। ਗੁਰੂ ਘਰ ਨੇ ਪਾਸੇ ਰੱਖੇ ਸੀ ਕੱਢ ਕੇ, ਕਿਹਾ ਵੀ ਸੀ ਇਹਨਾਂ ਨੂੰ ਮੇਲ ਨਹੀਂ ਕਰਨਾ। ਹੁਣ ਫਿਰ ਆਪਾਂ ਅੱਡ ਹੋ ਜਾਵਾਂਗੇ। ਆਪਾਂ ਅਸੀਂ ਤਾਂ ਅੱਡੇ ਹੀ ਰਹੇ ਹਾਂ ਹਮੇਸ਼ਾ, ਅਸੀਂ ਤਾਂ ਨਾ ਰਲੇ ਹੀ ਨਹੀਂ, ਅਸੀਂ ਤਾਂ ਰਹੀ ਅੱਡਾ ਇਹਨਾਂ ਤੇ, ਅਸੀਂ ਤਾਂ ਰਲਿਆ ਨਾ, ਬੋਲੇ ਨਹੀਂ, ਜਾਨੀ ਪ੍ਰਚਾਰ ਨਹੀਂ ਕੀਤਾ। ਆਪ ਅੱਡ ਰਹੇ ਹਾਂ, ਸੀਮਤ ਤਰੀਕੇ ਨਾਲ ਅਸੀਂ ਬੋਲਦੇ ਵੀ ਰਹੇ ਹਾਂ। ਹੁਣ ਜਾਣੀ ਥੋੜਾ ਜਿਹਾ ਮੌਸਮ ਦੇਖ ਕੇ ਹੁਣ ਜ਼ਿਆਦਾ ਬੋਲਣ ਲੱਗੇ। ਸਾਡੀ ਮਰਜ਼ੀ ਹੈ, ਜਾਂ ਮਰਜ਼ੀ ਬੋਲੀਏ ਜਾਂ ਮਰਜ਼ੀ ਨਾ ਬੋਲੀਏ। ਇਹ ਵੀ ਤਾਂ ਰੌਲਾ ਪਾਉਂਦੇ ਨੇ, ਅਸੀਂ ਵੀ ਰੌਲਾ ਪਾ ਸਕਦੇ ਹਾਂ, ਆਪਣਾ ਪਾਈ ਜਾਣਾ, ਅਸੀਂ ਆਪਣਾ ਪਾਈ ਜਾਂਦੇ। ਬਾਕੀ ਦੁਨੀਆ ਹੈ ਬਈ ਕੋਈ ਕਿਸੇ ਭਾਅ ਵੇਚੇ ਸਬਜ਼ੀ ਆਪਣੀ।
ਸੰਵਿਧਾਨਕ ਹੱਕ ਹੈ,
ਦੇਖੋ ਫ੍ਰੀ ਵੇਚਣ ਲੱਗੇ ਦੂਏ ਕਹਿਣ ਬਈ ਤੂੰ ਫ੍ਰੀ ਕਾਹਦੇ ਵੇਚਦਾ? ਉਹ ਕਹਿੰਦਾ ਮੇਰੀ ਮਰਜ਼ੀ ਹੈ, ਮੈਂ ਤਾਂ ਫ੍ਰੀ ਵੇਚੂੰਗਾ, ਮੈਂ ਤਾਂ ਫ੍ਰੀ ਵੇਚੂੰਗਾ, ਮੇਰੀ ਮਰਜ਼ੀ ਹੈ, ਤੂੰ ਕੌਣ ਹੁੰਦਾ ਮੈਨੂੰ ਕਹਿਣ ਵਾਲਾ? ਤੂੰ ਆਪਣੀ ਜਿੰਨੀ ਮਹਿੰਗੀ ਵੇਚ, ਜੇ ਤੇਰੀ ਵਿਕਦੀ ਹੈ ਤੂੰ ਵੇਚ ਲੈ, ਸਾਡੀ ਤਾਂ ਫ੍ਰੀ ਵਾਲਾ। ਹਾਂਜੀ,
ਉਹ ਅਖਰ ਇਨ ਮੈ ਨਾਹਿ।
ਉਹ ਅਖਾਰ ਜਿਹੜਾ ਅੱਖਰਾਂ 'ਚ ਨਹੀਂ ਹੈ, ਜਿਹਦੀ ਗੱਲ ਕਰ ਰਹੇ ਹਾਂ ਪਰਮੇਸ਼ਰ ਦੀ, ਉਹ ਅੱਖਰਾਂ 'ਚ ਨਹੀਂ ਹੈ, ਉਹ ਇਹਨਾਂ ਵਰਕਿਆਂ 'ਚ ਨਹੀਂ ਹੈ, ਕਾਗਜ਼ ਸਿਆਹੀ ਦੇ ਵਿੱਚ ਨਹੀਂ ਹੈ ਉਹ, ਉਹਦੀ ਗੱਲ ਹੈ। ਉਹ ਬਿਮਾਰੀਆਂ ਕਿਤਾਬਾਂ 'ਚ ਹੁੰਦੀਆਂ ਨੇ, ਬਿਮਾਰੀਆਂ ਬਾਰੇ
ਜਾਣਕਾਰੀ ਹੁੰਦੀ ਹੈ।
ਬਿਮਾਰੀਆਂ ਬਾਰੇ ਜਾਣਕਾਰੀ ਹੈ ਕਿਤਾਬਾਂ 'ਚ। ਕਿਤਾਬਾਂ ਬਿਮਾਰੀਆਂ ਹੁੰਦੀਆਂ ਨੇ, ਕਿਤਾਬਾਂ 'ਚ ਬਿਮਾਰੀਆਂ ਹੁੰਦੀਆਂ ਨੇ ਜਾਂ ਦਵਾਈਆਂ ਨੇ। ਕਿਤਾਬਾਂ ਨਾਲ ਰਲ ਕੇ ਦੇ ਦਈਏ ਦਵਾਈ ਦਾ ਕੰਮ ਕਰ ਲੈਣਗੇ। ਕਿਤਾਬਾਂ 'ਚ ਦਵਾਈਆਂ ਵੀ ਨੇ, ਬਿਮਾਰੀਆਂ ਵੀ ਨੇ। ਉਹਨਾਂ ਬਿਮਾਰੀਆਂ ਹੁੰਦੀਆਂ ਨੇ ਕਿ ਦਵਾਈਆਂ ਹੁੰਦੀਆਂ ਕਿਤਾਬਾਂ 'ਚ? ਕੁਝ ਵੀ ਨਹੀਂ ਹੁੰਦਾ। ਇਹ ਸਾਰੇ ਡਫਰ ਨੇ, ਜਿੰਨੇ ਬੰਦੇ ਨੇ ਇੰਨੇ ਡਫਰ ਨੇ ਇਹ ਬਿਲਕੁਲ। ਇਹ ਆ ਛੋਟੇ ਜਵਾਕ ਵੀ ਨਹੀਂ ਇਹਨਾਂ ਦੀ ਗੱਲ ਮੰਨਦੇ ਤਾਂ ਇਹ ਬਿਲਕੁਲ ਡਫਰ ਨੇ। ਜਵਾਕ ਸਿੱਖੀ ਕਿਉਂ ਛੱਡ ਗਏ? ਉਹਦਾ ਡਫਰ ਨੇ ਆਏ ਹੋਏ ਸਾਰੇ, ਬਿਲਕੁਲ ਡਫਰ, ਖੋ ਗਿਆ ਬਦਮਾਗ, ਕੋਈ ਗੱਲ ਵਜ਼ਨਦਾਰ ਹੈ ਉਹਦੀ ਕੋਲ, ਔਰ ਸ਼ਰਮ ਵਾਲਾ ਕੋਈ ਵਰਕਾ ਹੀ ਨਹੀਂ ਹੈ, ਕੋਈ ਵਰ ਕੋਈ ਜਗ੍ਹਾ ਨਹੀਂ ਹੈ। ਸ਼ਰਮ ਧਰਮ ਕਾ ਡੇਰਾ ਦੂਰ।
ਡੇਰਾ ਦੂਰ,
ਸ਼ਰਮ ਧਰਮ ਦਾ ਬਹੁਤ ਪਿੱਛੇ ਛੱਡਿਆ ਇਹ। ਨਾਨਕ ਕੂੜ ਰਿਹਾ ਭਰਪੂਰ। ਤੇ ਉਦੋਂ ਤਾਂ ਨਾਨਕ ਨੇ ਕਹਿਤਾ ਤਾਂ ਕਿੱਥੇ ਸੀ ਕੂੜ ਰਿਹਾ ਭਰਪੂਰ? ਸਾਰੇ ਮੰਦਰਾਂ 'ਚ, ਸਾਰੇ ਡੇਰਿਆਂ ਤੇ, ਸਾਰੇ ਸੰਤਾਂ ਕੋਲ। ਉਹ ਹੁਣ ਵੀ ਹੈ। ਬਾਣੀ ਤਿੰਨ ਕਾਲ 'ਚ ਸੱਚੀ ਹੈ, ਅੱਜ ਦੇ ਕਾਲ 'ਚ ਵੀ ਬਾਣੀ ਸੱਚੀ ਹੈ। ਜੇ ਗੁਰਬਾਣੀ ਦੀ ਇੱਕ ਪੰਕਤੀ ਹੈ, ਸ਼ਰਮ ਧਰਮ ਕਾ ਡੇਰਾ ਨਾਨਕ ਕੂੜ ਰਿਹਾ ਭਰਪੂਰ।
ਦੂਰ,
ਉਹ ਕਿੱਥੇ ਹੈ ਹੁਣ? ਉਹ ਹੁਣ ਕਿੱਥੇ ਹੈ? ਅੱਜ ਦੀ ਅੱਜ ਦੀ ਡੇਟ 'ਚ ਕਿੱਥੇ ਹੈ? ਇਹ ਗੱਲ ਦਾ ਤਾਂ ਪ੍ਰਚਾਰ ਹੀ ਨਹੀਂ ਕਰਦੇ ਕੂੜ ਰਿਹਾ ਭਰਪੂਰ ਦਾ। ਉਹ ਦੱਸਣ ਵਿਆਖਿਆ ਕਰਨ ਕਿੱਥੇ ਹੈ ਕੂੜ। ਕੂੜ ਰਾਜਾ, ਕੂੜ ਪ੍ਰਜਾ, ਕੂੜ ਸਭ ਸੰਸਾਰ। ਅਜੇ ਤਾਂ ਰਾਜਾ ਵੀ ਨਹੀਂ ਸੀ, ਜਦ ਮਿਨਿਸਟਰ ਵੀ ਆਉਂਦਾ ਨਾ, ਉਹ ਗ੍ਰੰਥੀ ਉੱਠ ਖੜਦਾ, ਉਹ ਗ੍ਰੰਥੀ ਉੱਠ ਖੜਦਾ ਮਿਨਿਸਟਰ ਆਉਂਦਾ ਜਦ, ਉਹ ਤਾਂ ਰਾਜਾ ਵੀ ਨਹੀਂ ਹੈ। ਇੰਨਾ ਡਰ, ਕੂੜ ਨੂੰ ਡਰ ਹੁੰਦਾ ਪਿਆ ਹੁੰਦੀ ਕੂੜ ਇਹਦਾ ਮਤਲਬ ਉਹ ਕੂੜ ਹੈ ਸਭ, ਕੂੜ ਦਾ ਹੀ ਪਸਾਰਾ, ਮਾਇਆ ਦਾ ਪਸਾਰਾ, ਕੂੜ ਦਾ ਪਸਾਰਾ, ਕੂੜ ਸਭ ਸੰਸਾਰ। ਝੂਠੀ ਮਾਇਆ ਜਗਤ ਬਣਾਇਆ, ਝੂਠੀ ਹੈ ਮਾਇਆ, ਉਹ ਤਾਂ ਮਾਇਆ ਝੂਠ ਹੈ ਸਭ ਉੱਥੇ, ਹੋਵੇ ਝੂਠ ਉੱਥੇ, ਸੱਚ ਹੋ ਹੀ ਨਹੀਂ ਸਕਦਾ ਉੱਥੇ। ਹਾਂਜੀ।